ਗੱਲ ਹੋਈ ਹੈ ਸਾਰੀ?
ਮੇਰਾ ਨਾਂ ਜੀ ਸਰਬਜੀਤ ਸਿੰਘ ਹੈ ਜੀ, ਪਿੰਡ ਮੇਰਾ ਕਕਲਾ, ਤਹਿਸੀਲ ਨਾਭਾ ਜੀ ਮੇਰਾ। ਤੇ ਜਿਹੜੇ ਮੇਰੇ ਤੁਸੀਂ ਆਪਣੇ ਹੁਣ ਦੇਖ ਕੇ ਆਏ ਅੰਦਰ ਜੀ ਆਪਣੇ, ਇਹ ਆਪਣੇ ਭਣੋਈਆ ਜੀ ਨੇ ਤੇ ਆਪਣੀ ਭੈਣ ਹੈ ਤੇ ਇੱਕ ਆਪਣਾ ਭਾਣਜਾ ਤੇ ਇੱਕ ਆਪਣੀ ਭੈਣ ਦੀ ਸੱਸ ਹੈ ਜੀ। ਚਾਰੇ ਬੰਦਿਆਂ ਨੂੰ ਮਹਾਰਾਜ 80% ਦਾ ਹਿਸਾਬ ਨਾਲ ਮਾਰ ਕੇ ਸਿੱਟ ਗਏ ਸੀ। ਸਾਨੂੰ ਘੱਟ ਤੋਂ ਘੱਟ 5 ਦਿਨ ਹੋ ਗਏ ਇੰਨੀ ਖੱਜਲ ਹੋਏ, ਨਾ ਤਾਂ ਕੋਈ ਸਾਡਾ ਕੋਈ ਟ੍ਰੀਟਮੈਂਟ ਹੋ ਰਿਹਾ ਜੀ, ਨਾ ਕੋਈ ਡਾਕਟਰ ਨੇ ਅੱਜ ਤੱਕ ਉਹਦੇ ਕੋਈ ਮੱਲਮ, ਨਾ ਕੋਈ ਪੱਟੀ, ਨਾ ਕੋਈ ਕੁਛ ਵੀ ਉਹਦਾ, ਮਤਲਬ ਕਿ ਤੁਸੀਂ ਦੇਖ ਕੇ ਆਓ ਹਾਲ ਉਹਨਾਂ ਦਾ। 80% ਬੰਦੇ ਮਰੇ ਹੋਏ ਨੇ ਤੇ ਡਾਕਟਰ ਨਾਰਮਲ ਲਿਖੀ ਜਾਂਦੇ ਨੇ ਵੀ ਇਹ ਨਾਰਮਲ ਹੈ ਜੀ, ਇਹ ਨਾਰਮਲ ਹੈ ਜੀ, ਇਹ ਨਾਰਮਲ ਹੈ। ਜੇ ਇੱਕ ਦਾ ਬੰਦਾ ਛਡਾ ਰਿਹਾ ਜੀ, ਉਹਦੇ ਤਾਂ ਫ੍ਰੈਕਚਰ ਆ ਗਿਆ ਤੇ ਇਹਨਾਂ ਬੰਦਿਆਂ ਦੇ ਇੰਨੀ ਇੰਨੀ ਜ਼ੋਰ ਦੀ ਸੱਟਾਂ ਲੱਗੀਆਂ ਹੋਈਆਂ ਨੇ ਤੇ ਡਾਕਟਰ ਨਾਰਮਲ ਲਿਖ ਰਹੇ ਨੇ ਜੀ ਇਹਨਾਂ ਨੂੰ। ਨਾ ਤਾਂ ਸਾਡੀ ਕੋਈ ਕਾਰਵਾਈ ਹੋ ਰਹੀ ਹੈ ਜੀ, ਪੁਲਿਸ ਕਰ ਰਹੀ ਹੈ ਸਾਡੀ ਕਾਰਵਾਈ, ਤੇ ਨਾ ਸਾਡਾ ਮਤਲਬ ਕਰ ਰਿਹਾ ਕੋਈ ਆਪਣਾ ਡਾਕਟਰ। ਪਤਾ ਨਹੀਂ ਕਿੱਥੋਂ ਇਹਨਾਂ ਨੂੰ ਫੋਨ ਆਏ ਨੇ। ਐਸੀ ਸਰਕਾਰ ਨੇ ਮਤਲਬ ਗੰਦ ਪਾ ਰੱਖਿਆ ਸਰਕਾਰ ਨੇ ਸਾਡੇ ਤੇ, ਉਹਨੇ ਸਾਨੂੰ ਮਤਲਬ ਕਿ ਗਰੀਬਾਂ ਨੂੰ ਤਾਂ ਮਤਲਬ ਕਿ ਕੁਚਲ ਕੇ ਵਾਲੀ ਕੰਮ ਕਰਤਾ ਜੀ ਸਾਡਾ ਤਾਂ। ਨਾ ਤਾਂ ਕੋਈ ਡਾਕਟਰ ਸਾਡੀ ਮਤਲਬ ਕੋਈ ਕਾਰਵਾਈ ਕੀਤੀ ਹੈ ਕਿਸੇ ਨੇ ਤੇ ਨਾ ਇਹ ਕਿਸੇ ਪੁਲਿਸ ਵਾਲੇ ਨੇ ਕਾਰਵਾਈ ਕੀਤੀ ਹੈ। ਸਾਨੂੰ 5 ਤੋਂ ਲੈ ਕੇ 6 ਦਿਨ ਹੋ ਗਏ ਅੱਜ ਆਪਣੇ ਉਰੇ ਬੈਠੇ ਨੂੰ ਹਸਪਤਾਲ ਦੇ ਵਿੱਚ। ਜੀ ਮਹਾਰਾਜ, ਇਹ ਪੋਲਿਟਿਕਸ ਗੇਮ ਆ ਜੀ, ਪੋਲਿਟਿਕਸ ਗੇਮ ਆ ਕਿ ਉਹ ਜਿਹੜੀ ਉੱਥੇ ਪੰਚਾਇਤ ਆ ਗਈ, ਸਾਰੀ ਆਮ ਆਦਮੀ ਪਾਰਟੀ ਦੀ ਪੰਚਾਇਤ ਆ ਗਈ, ਉਹ ਕੋਈ ਸੁਣਵਾਈ ਨਹੀਂ ਕਰ ਰਹੇ ਗਰੀਬ ਬੰਦੇ ਦੀ ਸਾਡੀ। ਇਹ ਐਸੀ ਸਰਕਾਰ ਨੇ ਮਤਲਬ ਗੰਦ ਪਾ ਰੱਖਿਆ ਜੀ ਸਾਡਾ ਕਿ ਸਾਨੂੰ ਮਤਲਬ ਕਿ ਕੋਈ ਵੀ ਫੈਸਿਲਿਟੀ ਨਹੀਂ ਹੈਗੀ ਉਰੇ ਹਸਪਤਾਲ, ਸਰਕਾਰੂ ਹਸਪਤਾਲ ਦੇ ਵਿੱਚ। ਕੀ ਇਲਾਜ ਫ੍ਰੀ ਨਹੀਂ ਹੁੰਦੇ ਜੀ? ਸਾਡੇ ਘੱਟ ਤੋਂ ਘੱਟ 5-5 ਹਜ਼ਾਰ ਤੋਂ ਲੈ ਕੇ 34-3400 ਰੁਪਏ ਦੇ ਇੱਕ ਟਾਈਮ ਦੇ ਸਾਡੇ ਮਤਲਬ ਕਿ ਐਕਸਰੇ ਹੋਏ ਨੇ ਜੀ ਇਕੱਲੇ 5-5 ਹਜ਼ਾਰ ਦੇ ਜੀ। ਰੁਪਈਆ ਘੱਟ ਤੋਂ ਘੱਟ ਰੁਪਈਆ ਨਹੀਂ ਨਹੀਂ ਕਰਦੇ 40,000 ਰੁਪਈਆ ਬੰਦੇ ਦੇ ਖਰਚਾ ਕੇ ਸਰਕਾਰੀ ਹਸਪੀਟਲ ਹੋਵੇ ਜੀ। ਤੇ ਸਾਰੀ ਜਿੰਨੀ ਦਵਾਈ ਆ ਤੇ ਆਨਲਾਈਨ ਚੜਾਉਂਦੇ ਨੇ ਇਹ ਲੋਕ, ਤੇ ਅਸੀਂ ਲੈ ਕੇ ਆਉਣਾ ਬਾਹਰੋਂ ਸਾਰੀ ਦਵਾਈ। ਸਾਨੂੰ ਪੋਲਿਟਿਕਸ ਗੇਮ ਆ ਸਰ, ਪੋਲਿਟਿਕਸ ਗੇਮ ਆ ਇਹ। ਜੋ ਲੀਡਰ ਨੇ, ਲੀਡਰ ਉੱਪਰੋਂ ਫੋਨ ਮਾਰ ਰਹੇ ਨੇ ਕਿਹਦੇ।
ਕਿਹੜਾ ਲੀਡਰ ਹੈ?
ਉਰੇ ਇੱਕ ਆਪਣੇ ਲੀਡਰ ਆ ਜੀ ਆਪਣੇ, ਮੈਂ ਸੁਣਿਆ ਕਿ ਆਪਣੇ ਇੱਥੇ ਕਿਹੜਾ ਲੀਡਰ ਆ ਜੀ ਆਪਣਾ, ਹਾਂ, ਤੇ ਪਠਾਨ ਮਾਜਰਾ ਜੀ, ਉਹ ਇੱਕ ਬੰਦਾ ਲੀਡਰ ਸਾਨੂੰ ਕਿ ਉਹਦਾ ਸਾਨੂੰ ਪਤਾ ਲੱਗ ਰਿਹਾ ਵੀ ਉਹਨਾਂ ਨੇ ਮਤਲਬ ਕਿ ਇਹ ਗੇਮ ਘੁਮਾਈ ਹੋਈ ਹੈ ਤੇ ਨਾ ਤਾਂ ਸਾਡੇ ਉੱਥੇ ਪਿੰਡ ਦੇ ਵਿੱਚੋਂ ਕੋਈ ਬੰਦਾ ਸੁਣਵਾਈ ਕਰਾ ਰਿਹਾ ਇਹਨਾਂ ਦੀ। ਬੰਦੇ 80% ਤੁਹਾਡੇ ਸਾਹਮਣੇ ਮਰੇ ਪਏ ਨੇ ਜੀ।
ਥਾਣੇ ਗਏ ਓ ਤੁਸੀਂ?
ਅਸੀਂ ਮਹਾਰਾਜ ਬਹੁਤ ਮਿੰਨਤਾਂ ਕਰਿਆ, ਫੋਨ ਕਰ ਰਹੇ ਉਹਨਾਂ ਨੂੰ। ਕੱਲ ਆਏ ਜੀ, ਉਹਨੇ ਬਿਆਨਬਾਜ਼ੀ ਲਿਖੀ ਤੇ ਆਪਣੇ ਕੱਲਿਆਂ ਨੇ, ਮੇਰੇ ਕੋਲ ਵੀਡੀਓ ਵੀ ਹੈ, ਕੱਲਿਆਂ ਨੇ ਆਪਣੀ ਬਿਆਨਬਾਜ਼ੀ ਲਿਖ ਕੇ ਲੈ ਗਏ ਆਪਣੇ ਇੱਕ ਫਾਰਮੈਲਿਟੀ ਕਾਗਜ਼ ਦੇ ਨਾਲ। ਤੇ ਉਸ ਤੋਂ ਬਾਅਦ ਕੋਈ ਨਾ ਤਾਂ ਸਾਡੀ ਕੋਈ ਡਾਕਟਰ ਨੇ ਕਾਰਵਾਈ ਕੀਤੀ ਹੈ ਜੀ ਹਾਲੇ ਤੱਕ, ਤੇ ਨਾ ਇਹ ਕੋਈ ਅੱਛਾ ਹੋਰ ਹੈ, ਸਾਨੂੰ ਇਹ ਆਨਲਾਈਨ ਦਵਾਈ ਚੜਾਉਂਦੇ ਨੇ। ਅਸੀਂ ਪਰਚੀਆਂ ਆਨਲਾਈਨ ਦਵਾਈ, ਸਾਨੂੰ ਨਾ ਤਾਂ ਉਹਦੇ ਤੇ ਕੋਈ ਪਰਚੀ ਦੇ ਉੱਤੇ ਕੋਈ ਆਪਣਾ ਹਸਪੀਟਲ ਦਾ ਨਾਂ ਜੀ, ਇੱਕ ਫਰੀ ਪਰਚੀ ਦੇ ਕੇ ਪੱਕੇ ਕੱਲ ਕਾਗਜ਼ ਦੇ ਉਹ ਸਾਨੂੰ ਬਾਹਰੋਂ ਸਾਨੂੰ ਦਵਾਈ ਲੈ ਕੇ ਆਉਣੀ ਪੈਂਦੀ ਹੈ ਜੀ। ਇੱਕ ਵੀ ਸਾਨੂੰ ਦਵਾਈ ਬਾਹਰੋਂ ਨਹੀਂ ਮਿਲ ਰਹੀ ਆਪਣਾ ਇੱਕ ਇਹਨਾਂ ਦੇ ਆਪਣੇ ਮਿਲੀ ਸਾਡੇ ਇੱਥੋਂ ਆਪਣੇ ਅੰਦਰੋਂ। ਕੀ ਗੱਲ ਸਰ, ਹੁਣ ਸਰਕਾਰਾਂ ਇਹ ਮਤਲਬ ਕਿ ਗਰੀਬਾਂ ਦੇ ਨਾਲ ਇੰਨਾ ਮਤਲਬ ਕਿ ਅਤਿਆਚਾਰ ਹੋਊਗਾ ਜੀ? ਕੀ ਗੱਲ ਆ, ਸਾਨੂੰ ਪ੍ਰਸ਼ਾਸਨ ਜਵਾਬ ਜਦ ਜਵਾਬ, ਪਰ ਜੇ ਸਾਡਾ ਨਾ ਕੋਈ ਸੁਣਵਾਈ ਹੁੰਦੀ ਉਰੇ, ਅਸੀਂ ਐਸਐਸਪੀ ਦੇ ਦਫ਼ਤਰ ਘਿਰਾਓ ਕਰਾਂਗੇ ਜਾ ਕੇ। ਉਹਦੇ ਜਿੰਨੇ ਸਾਡੇ ਬੰਦੇ ਨੇ, ਅਸੀਂ ਲਿਆ ਕੇ ਉਹਨਾਂ ਨੂੰ ਉੱਥੇ ਪਾ ਦਿਆਂਗੇ ਜੀ। ਆਪੇ ਐਸਐਸਪੀ ਜਾਣੇ, ਕੋਈ ਜਾਣੇ ਚਾਹੇ।
ਮੇਰਾ ਨਾਮ ਰੇਖਾ ਹੈ ਜੀ, ਮੈਂ ਡਕਾਲੇ ਪਿੰਡ ਤੋਂ ਆ।
ਕੀ ਗੱਲ ਆ? ਕੌਣ ਨੇ ਜਿਹੜੇ ਅੰਦਰ?
ਮੇਰੇ ਪੂਰਾ ਪਰਿਵਾਰ ਆ, ਮੇਰੇ ਪਾਪਾ, ਮੰਮੀ, ਮੇਰੇ ਬ੍ਰਦਰ, ਮੇਰੀ ਦਾਦੀ। ਤੇ ਇਹਨਾਂ ਦੇ 3 ਦਿਨ ਹੋ ਗਏ ਆ ਸਰ ਸੱਟਾਂ ਲੱਗੀਆਂ ਨੂੰ। ਕਿਸੇ ਵੀ ਕੋਈ ਵੀ ਹੱਥ ਤੇ ਕੋਈ ਵੀ ਮੱਲਮ ਪੱਟੀ ਕੁਛ ਨਹੀਂ, ਸਿਰਫ ਇਹਨਾਂ ਨੇ ਟਾਂਕੇ ਲਾਏ ਆ। ਅਸੀਂ ਇਹਨਾਂ ਨੂੰ ਕਿਹਾ, ਰਿਪੋਰਟਾਂ ਕਰਾਉਣ ਜਾਂਦੇ ਹਾਂ, 3-3 ਘੰਟੇ ਬੈਠੇ ਰਹਿੰਦੇ ਆ। ਅਸੀਂ ਇਹਨਾਂ ਨੂੰ ਕਹਿੰਦੇ ਵੀ ਇਹਨਾਂ ਦੀ ਐਮਰਜੈਂਸੀ, ਤੁਸੀਂ ਰਿਪੋਰਟ ਕਰੋ, ਤੇ ਕਹਿੰਦੇ ਕੋਈ ਗੱਲ ਨਹੀਂ, ਸਾਰਿਆਂ ਦੇ ਬਰਾਬਰ ਹੀ ਰਿਪੋਰਟਾਂ ਹੁੰਦੀਆਂ ਨੇ। ਠੀਕ ਹੈ। ਦੂਜੀ ਗੱਲ ਇਹ ਹੈ, ਇਹਨਾਂ ਨੇ ਨਾ ਕੋਈ ਦਵਾਈ, ਨਾ ਕੋਈ ਇਹਨਾਂ ਨੇ ਕੁਝ ਮੱਲਮ ਪੱਟੀ, ਕੁਛ ਨਹੀਂ ਕੀਤਾ। ਜ਼ਖਮ
ਕੀ ਗੱਲ ਕੀ ਹੋਈ? ਲੜਾਈ ਦਾ ਕੀ ਕਾਰਨ ਹੈ? ਕੌਣ ਨੇ ਜਿਹੜੇ?
ਲੜਾਈ ਦੇਖੋ, ਜਿਹੜੇ ਸਾਡੇ ਮਤਲਬ ਆਪਸੀ ਝਗੜਾ ਹੋਇਆ ਸੀ ਇਹਨਾਂ ਦਾ, ਕੋਈ ਗੱਲ ਨਹੀਂ ਹੋਈ। ਇਹਨਾਂ ਦੀ ਮੋਟਰਸਾਈਕਲ ਦੀ ਚਾਬੀ ਕੱਢੀ।
ਕਿਹਨੇ ਕੱਢੀ ਹੈ?
ਜਿਹੜਾ ਮੁੰਡੇ ਨੇ ਮਾਰਿਆ ਸੀ, ਸਾਹਮਣੇ ਹੀ ਘਰ ਹੈ ਬਿਲਕੁਲ ਉਹਨਾਂ ਦਾ। ਤੇ ਉਹ ਕੁੜੀ ਦਾ ਲੜਾਈ ਚਲੋ ਠੀਕ ਆ, ਉਹ ਅਲੱਗ ਸੀ ਮੈਟਰ ਸੀ ਹਨਾ, ਬਟ ਇਹਨਾਂ ਦੇ ਨਾਲ ਤਾਂ ਨਾ ਇੰਨਾ ਕੁਝ ਕਰਦੇ ਨਾ। ਉਹਨਾਂ ਦੀ ਚਾਬੀ ਕੱਢੀ ਆ ਮੋਟਰਸਾਈਕਲ ਦੀ, ਗਾਲਾਂ ਦਿੱਤੀਆਂ ਨੇ। ਇਹਨਾਂ ਨੇ ਕਿਹਾ ਘਰੇ ਫੋਨ ਕਰਕੇ ਵੀ ਮੈਨੂੰ ਗਾਲਾਂ ਦੇ ਰਹੇ ਨੇ, ਤੁਸੀਂ ਆ ਜਾਓ। ਜਦ ਨੂੰ ਮੇਰੇ ਮੰਮੀ ਹੋਰੀ ਆਏ ਨੇ, ਮੇਰਾ ਬ੍ਰਦਰ ਆਇਆ, ਇਹਨਾਂ ਨੂੰ ਮਾਰ ਕੇ ਬੇਹੋਸ਼ ਕਰਕੇ ਸੁੱਟਿਆ ਪਿਆ ਸੀ। ਠੀਕ ਹੈ। ਫਿਰ ਮੇਰੀ ਮੰਮੀ ਹਾਂਜੀ, ਅਸੀਂ ਪੁਲਿਸ ਵਾਲਿਆਂ ਨੂੰ ਕਾਲ ਵੀ ਕੀਤੀ ਸੀ, ਸਭ ਕੁਝ ਕੀਤਾ ਸੀ, ਬਟ ਉਹਨਾਂ ਨੇ ਵੀ ਕੁਝ ਨਹੀਂ ਕੀਤਾ।
ਪੁਲਿਸ ਰਿਪੋਰਟ ਕਰਾਈ ਹੈ ਤੁਸੀਂ? ਕਿੰਨੇ ਪਰਿਵਾਰ ਤੁਹਾਡੇ ਇੱਕ ਮੈਂਬਰ ਜ਼ਖਮੀ ਨੇ?
ਚਾਰ ਮੈਂਬਰ ਹੈ ਸਰ, ਚਾਰ। ਜਿਹੜੇ ਘਰ ਸੀ ਚਾਰਾਂ ਨੂੰ ਹੀ ਕੁੱਟਿਆ।
ਪੁਲਿਸ ਆਈ ਹੈ ਕੋਈ ਬਿਆਨ ਕਰਨ ਨੂੰ?
ਪੁਲਿਸ ਆਈ ਸੀ ਕੱਲ, ਬਸ ਉਹਨਾਂ ਨੇ ਇੱਕ ਜਿਹੜਾ ਗਵਾਹ ਸੀਗਾ ਉਹਦੇ ਫ੍ਰੈਕਚਰ ਆ, ਉਹਦੀ ਗਵਾਹੀ ਲੈ ਲਈ ਤੇ ਇਹਨਾਂ ਦੀ ਕੋਈ ਗਵਾਹੀ ਨਹੀਂ, ਕੁਝ ਨਹੀਂ ਹੋਇਆ।
ਕਿੰਨੇ ਚਾਰਾਂ ਦੇ ਬਿਆਨ ਨਹੀਂ ਲੈ ਗਏ?
ਚਾਰਾਂ ਦਾ ਕੋਈ ਬਿਆਨ ਨਹੀਂ ਹੈ ਸਰ।
ਕਿਹੜਾ ਥਾਣਾ ਕਿਹੜਾ ਲੱਗਦਾ?
ਸਾਡਾ ਥਾਣਾ ਇੱਕ ਤਾਂ ਪਸਿਆਣਾ ਹੈ ਤੇ ਸਾਡੇ ਜਿਹੜੇ ਚੌਕੀ ਆ ਉਹ ਸਾਡੇ ਡਕਾਲੇ ਦੇ ਵਿੱਚ ਹੀ ਹੈ।
ਕੀ ਨਾਮ ਹੈ ਤੁਹਾਡਾ ਜੀ?
ਚੰਦ ਸਿੰਘ ਜੀ।
ਕੀ ਗੱਲ ਹੋਈ ਹੈ ਚੰਦ ਸਿੰਘ ਸਾਰੀ?
ਅਸੀਂ ਕੰਮ ਤੇ ਸੀ ਰਾਤ ਨੂੰ 10 ਵਜੇ ਜੀ। 10 ਵਜੇ ਆ ਕੇ ਆ ਘਰ ਨੂੰ ਜਾ ਰਿਹਾ ਜੀ, ਪੰਪ ਤੇ ਕਿਤੇ ਮਾੜਾ ਮੋਟਾ ਪਾਣੀ ਪੂਣੀ ਪੀਣ ਜਾ ਕੇ ਨੇ ਜੀ, ਉੱਥੇ ਕੁੱਟ ਮਾਰ ਹੋ ਗਈ ਨਾ ਜੀ। ਉਸ ਤੋਂ ਬਾਅਦ ਘਰੇ ਫੋਨ ਕਰਿਆ, ਘਰ ਦੇ ਆਏ ਉਹਦੇ ਬੰਦੇ ਦੇ। ਪਹਿਲੇ ਮੁੰਡਾ ਭਾਈ ਥੱਲੇ, ਮੈਂ ਭਰਜਾਈ ਥੱਲੇ ਮੇਰੀ ਜੀ ਉਹਨਾਂ ਨੇ। ਉਸ ਤੋਂ ਬਾਅਦ ਕੁੱਟਮਾਰ ਹਰੀਜਨਾਂ ਨੇ ਜੀ।
ਕੁੱਟਮਾਰ ਕਿਹਨੇ ਕਰੀ ਹੈ? ਕੁੱਟਮਾਰ ਕਿਹਨੇ ਕਰੀ? ਹਾਂਜੀ?
ਹਰੀਜਨਾਂ ਨੇ।
ਨਾ ਬੋਲਣਾ ਨਾ ਗਾਣਾ।
ਪਿੰਡੀ ਨੇ ਜੀ।
ਕੌਣ ਹੈ ਜੀ ਉਹ?
ਜਗਦੀਸ਼ ਮੁੰਡਾ ਉਹਦਾ ਇੱਕ ਦਾ।
ਕੋਈ ਲਾਗ ਡਾਟ ਆ ਤੁਹਾਡੀ ਪਹਿਲਾਂ ਉਹਨਾਂ ਨਾਲ?
ਲਾਗ ਡਾਟ ਤਾਂ ਹੈਗੀ ਜੀ, ਲਾਗ ਡਾਟ ਉਹਦੇ ਨਾਲ।
ਕੋਈ ਲਾਗ ਡਾਟ।
4 ਮਹੀਨੇ ਹੋ ਗਏ ਜੀ, ਉਹਦੇ ਪਹਿਲਾਂ ਕੰਮ ਨਿਬੜ ਗਿਆ ਸੀ ਉਹਦਾ। ਫਿਰ ਉਹਦਾ ਭਾਈ ਆ ਗਿਆ ਉੱਪਰ ਛੋਟਾ ਜੀ, ਕਾਲਿਆ ਕਾਲਾ, ਉਹਦੇ ਇੱਕ ਦੋ ਮੁੰਡੇ ਆ ਗਏ ਉਹਦੇ, ਉਹਨਾਂ ਨੇ ਪੰਜ ਬੰਦੇ ਨੇ ਮਾਰ ਕੁੱਟ ਕਰੀ।
ਹੁਣ ਕਿਵੇਂ ਹਾਲਾਤ ਜਿਹੜੇ ਅੰਦਰ ਐਡਮਿਟ ਨੇ?
ਅੰਦਰ ਦਾ ਬਹੁਤ ਬੁਰੀ ਹਾਲਤ ਨਾਲ ਜੀ, ਕੋਈ ਸੁਣਦਾ ਨਹੀਂ, ਗੁਣਦਾ ਨਹੀਂ ਹੈਗਾ ਜੀ। ਕੋਈ ਦਵਾਈ ਨਹੀਂ ਬੂਟੀ ਨਹੀਂ। ਸਵੇਰੇ ਸਵੇਰੇ ਸਾਢੇ 4 ਵਜੇ ਦਵਾਈ ਲਿਆਂਦੇ ਜੀ ਬਾਹਰੋਂ ਜਾ ਕੇ ਜੀ। ਕੱਲ ਐਕਸਰੇ ਕਰਾਏ ਤੇ ਉਹਨਾਂ ਦੇ, ਐਕਸਰਾ ਦੇ ਵਿੱਚ ਕਈ ਨੋਰਮਲ ਹੈ, ਜਿਹੜੀ ਬਾਂਹ ਕਰੈਕ ਹੋਈ ਹੈ ਬੰਦੇ ਦੀ, ਉਹ ਕਰੈਕ ਬਾਂਹ ਦੀ। ਹਾਂ।
ਗੱਲ ਹੋਈ ਹੈ ਸਾਰੀ?
ਮੇਰਾ ਨਾਂ ਜੀ ਸਰਬਜੀਤ ਸਿੰਘ ਹੈ ਜੀ, ਪਿੰਡ ਮੇਰਾ ਕਕੜਾ, ਤਹਿਸੀਲ ਨਾਭਾ ਜੀ ਮੇਰਾ। ਤੇ ਜਿਹੜੇ ਮੇਰੇ ਤੁਸੀਂ ਆਪਣੇ ਹੁਣ ਦੇਖ ਕੇ ਆਏ ਅੰਦਰ ਹੀ ਆਪਣੇ।